ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦਿਨ ਅੱਠਵਾਂ ਆਪਣੇ ਟੂਰ ਦਾ ਤੇ ਆਪਾਂ ਰੁਕੇ ਸੀ ਰਾਮਬਨ ਸ਼ਹਿਰ ਦੇ ਵਿੱਚ, ਮਤਲਬ ਰਾਮਬਨ ਡਿਸਟ੍ਰਿਕਟ ਹੈ ਤੇ ਗੁਰਦੁਆਰਾ ਸਾਹਿਬ 'ਚ ਰੁਕੇ ਸੀ ਆਪਾਂ ਰਾਤ। ਤੇ ਹੁਣ ਆਪਾਂ ਇੱਥੋਂ ਚੱਲ ਪਏ ਆ, ਸੇਬ ਖਾ ਕੇ, ਪਾਣੀ ਦੀਆਂ ਬੋਤਲਾਂ ਭਰ ਕੇ, ਗੱਡੀ ਕਰ ਲਈ ਪੂਰੀ ਲੋਡ ਤੇ ਬਣੇ ਰਹੋ ਜੀ ਸਾਰੇ ਸਫ਼ਰ 'ਚ। ਹਾਂਜੀ, ਚੱਲ ਰਹੇ ਸੀ ਚੜ੍ਹਾਈਆਂ ਤੇ ਅੰਕਲ ਜੀ ਮਿਲੇ ਰਾਹ ਦੇ ਵਿੱਚ, ਆਵਾਜ਼ ਮਾਰੀ ਕਿ ਆਜੋ ਬੇਟਾ ਜੀ, ਚਾਹ ਪਿਆਈਏ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ।
ਕੀ ਨਾਂ ਜੀ ਆਪਣਾ?
ਮੋਹਨ ਸਿੰਘ।
ਮੋਹਨ ਸਿੰਘ।
ਫਾਦਰ ਨਾਮ ਮੇਲਾ ਰਾਮ।
ਓਕੇ ਜੀ।
ਪਿਓ ਦਾ ਨਾਮ ਮੇਲਾ ਰਾਮ।
ਬਹੁਤ ਬਹੁਤ ਸ਼ੁਕਰੀਆ, ਤੁਸੀਂ ਉਹੀ ਗੱਲ ਚਾਹ ਦੇ ਲਈ ਨਵਾਜੇ ਸਾਨੂੰ।
ਹਾਂ, ਅਸੀਂ ਚਾਹ ਪਿਲਾਉਂਦੇ ਜੀ ਸਾਈਕਲ ਤੇ ਜਿੰਨੇ ਬੰਦੇ ਆਏ, ਚਾਹ ਆਪਣਾ ਪਿਲਾਉਂਦੇ ਨੇ।
ਅੱਛਾ ਜੀ।
ਗੁਰੂ ਦੇ ਨਾਂ।
ਤੇ ਹੁਣ ਮਤਲਬ ਇੱਕ ਤਰ੍ਹਾਂ ਐਂ ਹੀ ਖੜਵੀਆਂ ਚੜਾਈਆਂ ਆਉਣਗੀਆਂ ਅੱਗੇ?
ਚੜਾਈ ਇਹ ਕੋਈ 40 ਕਿਲੋਮੀਟਰ ਤੱਕ ਹੈ ਚੜਾਈ, ਵਿੱਚੇ ਡਾਊਨ ਵੀ ਹੈ, ਵਿੱਚੇ 40 ਕਿਲੋਮੀਟਰ, 50 ਕਿਲੋਮੀਟਰ।
ਅੱਛਾ ਜੀ।
50 ਕਿਲੋਮੀਟਰ ਤੋਂ ਤੁਹਾਨੂੰ ਕਾਜ਼ੀਗੁੰਡ ਪਾਸੇ ਸੁਰੰਗ ਮਿਲੇਗੀ ਪੁਰਾਣੀ, ਨਵੀਂ। ਪੁਰਾਣੀ ਹੁਣ ਸੁਰੰਗ ਤੇ ਨਹੀਂ ਜਾਂਦੇ ਆ।
ਅੱਛਾ ਜੀ।
ਨਵੀਂ ਸੁਰੰਗ ਤੇ ਜਾਓਗੇ ਨੌਗਾਮ, ਨੌਗਾਮ ਉਸੇ 10 ਮਿੰਟ ਲੱਗਣਗੇ, ਕਾਜ਼ੀਗੁੰਡ 15-20 ਮਿੰਟ।
ਠੀਕ ਹੈ ਜੀ।
ਹੋਰ ਠੀਕ ਹੈ, ਅਸੀਂ ਚਾਹ ਪਿਲਾਉਂਦੇ ਹਰ ਬੰਦੇ ਨੂੰ ਸਾਈ।
ਬਸ ਬਹੁਤ ਬਹੁਤ ਸ਼ੁਕਰੀਆ ਜੀ।
ਵਾਹਿਗੁਰੂ ਜੀ ਦਾ ਖਾਲਸਾ, ਬੋਲੋ ਸੋ ਨਿਹਾਲ।
ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ।
ਇਧਰ ਵੀ ਲੈ ਲਓ ਭਗਤ ਸਿੰਘ ਦਾ, ਸ਼ੇਖਰ ਦਾ। ਕੁੱਕੜ ਪਿੰਡ, ਉੱਥੇ ਮੇਰਾ ਦੋਸਤ ਸੀ ਇੱਕ ਸੁੱਖਾ।
ਹਾਂਜੀ।
ਇੱਕ ਸਰਦਾਰ ਜੀ, ਨਾਂ ਨਹੀਂ ਭੁੱਲ ਗਿਆ ਦਾ ਸਰਦਾਰ ਦਾ, ਖਾਲਸਾ ਸੀ ਇੱਕ, ਉਹਦਾ ਨਾਂ ਨਹੀਂ ਪਤਾ, ਸਰਦਾਰ ਦੀ ਦੁਕਾਨ ਸੀ ਉੱਥੇ ਇੱਕ ਉੱਪਰ ਕੁੱਕੜ ਪਿੰਡ। ਅਸੀਂ ਰਹੇ ਕਮ ਸੇ ਕਮ ਇੱਕ ਸਾਲ ਮੈਂ ਉੱਥੇ ਰਿਹਾ। ਤਾਂ ਸਰਦਾਰ ਜੀ ਬਾਅਦ ਵੀ ਮੇਰੇ ਕੋਲ ਘੱਟ ਹੀ ਆਉਣ ਲੱਗੇ, ਸੁੱਖਾ ਮੇਰੇ ਕੋਲ ਹੀ ਰਹਿਣ ਲੱਗਿਆ। ਅਸੀਂ ਸੁੱਖੇ ਦੇ ਘਰ ਹੀ ਕਮਰਾ ਕਿਰਾਏ ਦੇ ਸੀ। ਇੱਕ ਦਿਨ ਭਾਣਜਾ ਤੇ ਮੈਂ ਕੁਸ਼ਤੀ ਕਰਨ ਲੱਗੇ, ਨਿੱਕਾ ਸੀ ਭਾਣਜਾ, ਉਹ ਕਹਿਣ ਲੱਗਿਆ ਦਾਰਾ ਸਿੰਘ ਬਣਾਂਗਾ। ਮੈਂ ਮਜ਼ਾਕ ਵੀ ਕੀਤੀ, ਉਹਨੂੰ ਬਾਂਹ ਖਿੱਚ ਲਿੱਤੀ, ਉਹ ਬਾਂਹ ਉਹਦੀ ਕੱਢ ਲਿੱਤੀ ਮੈਂ ਇੱਕ ਛੋਟੇ ਦੀ ਭਾਣਜੇ ਦੀ, ਡਲ ਗਈ ਬਾਂਹ। ਫਿਰ ਉਹ ਜੀਜਾ ਆਇਆ ਕਿ ਮੈਂ ਕਿਹਾ ਇਹ ਕਹਿੰਦਾ ਸੀ ਦਾਰਾ ਸਿੰਘ ਹੈ, ਇਹ ਹੋਇਆ ਉਹ ਹੋਇਆ। ਜੀਜੇ ਨੇ ਕੁਛ ਨਹੀਂ ਕਿਹਾ, ਬੰਦਾ ਲਿੱਤਾ, ਭਾਣਜਾ ਲਿੱਤਾ, ਉਹ ਬੰਦਾ ਦੇਸੀ ਨੇ ਬਾਂਹ ਚਾੜ ਦਿੱਤੀ। ਫਿਰ ਇੱਕ ਦਿਨ ਸੁੱਖਾ ਕਹਿਣ ਲੱਗਿਆ ਆ ਜਾ ਮੇਰੇ ਨਾਲ ਕੁਸ਼ਤੀ ਕਰ, ਅਸੀਂ ਰੱਖਾਂਗੇ ਸ਼ਰਤ। ਮੈਂ ਕਿਹਾ ਕੀ? ਅਸੀਂ ਬੱਚੇ ਸੀ ਛੋਟੇ ਛੋਟੇ। ਮੈਂ ਕਿਹਾ ਮੇਰੀ J&K ਹੈ ਤੇ ਤੁਹਾਡਾ ਹੈ ਜਲੰਧਰ, ਜਿਹੜਾ ਬੰਦਾ ਜੀਤੇਗਾ ਉਹ ਜਲੰਧਰ ਲੈ, ਅਗਰ ਮੈਂ ਜੀਤ ਗਿਆ ਤਾਂ ਮੈਂ ਜਲੰਧਰ ਲੈ ਲੈਣਾ ਹੈ।
ਅੱਛਾ ਜੀ।
ਅਗਰ ਤੂੰ ਜੀਤਿਆ ਤਾਂ J&K ਤੇਰੀ।
ਅੱਛਾ, ਆਖਿਆ ਆਇਆ ਜੀ ਤੇ ਸੁੱਖਾ ਸੀ ਪੋਲੀਓ ਵਾਲਾ। ਮੈਂ ਉਸ ਨੂੰ ਚੁੱਕ ਕੇ ਪਿੱਠ ਥੱਲੇ ਜ਼ਮੀਨ ਤੇ ਨਹੀਂ ਦਿੱਤੀ, ਇਸ ਤਰ੍ਹਾਂ ਦਿੱਤੀ ਉੱਪਰ। ਮੈਂ ਕਿਹਾ, ਸੁੱਖੇ, ਦੇਖਿਆ ਆਸਮਾਨ? ਆਖਿਆ, ਵੀਰ, ਦੇਖ ਦਿੱਤਾ। ਮੈਂ ਆਖਿਆ, ਹੁਣ? ਆਖਿਆ, ਮੈਂ ਵੀ ਪਹਿਲਵਾਨ ਬਣਾਂਗਾ ਤੇ ਮੈਂ ਵੀ ਕਸਮ ਕੀਤੀ ਮੈਂ ਵੀ ਬਣਾਂਗਾ। ਆਖਿਆ, ਮੈਂ ਰਾਮਬੜ ਇੱਕ ਵਾਰੀ ਆਂਗਾ ਜ਼ਿੰਦਗੀ ਵਿੱਚ, ਤੂੰ ਉੱਥੇ ਮੇਰੇ ਨਾਲ ਨਹੀਂ ਆਈ। ਤੇ ਮੈਨੂੰ ਡੈਡੀ ਨੇ ਬੰਦ ਕੀਤੀ। ਮੇਰੇ ਡੈਡੀ 5 ਮਿੰਟ ਦੀ ਕੁਸ਼ਤੀ ਕਰਦਾ ਸੀ। ਆਖਿਆ, ਪੁੱਤਰ, ਤੂੰ ਮੇਰਾ ਰਿਕਾਰਡ ਤੋੜੇਗਾ, ਤੂੰ ਨਹੀਂ ਕਰੀ ਕੁਸ਼ਤੀ। ਤੇ ਸੁੱਖਾ ਇੱਥੇ ਰਾਮਬੜ ਆਇਆ, ਉਸਨੇ ਐਲਾਨ ਕੀਤਾ, ਇੱਥੇ ਇੱਕ ਮੇਲਾ ਰਾਮ ਦਾ ਮੁੰਡਾ ਹੈ J&K ਵਿੱਚ, ਉਹ ਬੰਦਾ ਨਹੀਂ ਆਉਣਾ ਚਾਹੀਦਾ ਮੇਰੇ ਨਾਲ, ਮੇਰਾ ਸ਼ਾਗਿਰਦ ਹੈ ਕੁਸ਼ਤੀ ਕਰਨ ਵਾਸਤੇ।
ਪਹਾੜਾਂ ਦੀ ਸਭ ਤੋਂ ਵੱਡੀ ਖੂਬਸੂਰਤੀ ਕੁਦਰਤੀ ਪਾਣੀ ਦੇ ਝਰਨੇ। ਇਹ ਪਾਣੀ ਮੰਨ ਲਓ ਐਨਰਜੀ ਡਰਿੰਕ ਦਾ ਕੰਮ ਕਰਦਾ, ਜਦੋਂ ਵੀ ਆਪਾਂ ਪੀ ਲਈਏ ਤੇ ਮੰਨ ਲਓ ਸਾਡੇ ਬਹੁਤ ਜ਼ਿਆਦਾ ਮਿਨਰਲ ਹੁੰਦੇ ਨੇ ਇਹਦੇ ਵਿੱਚ। ਸੋ ਜੀ ਚੱਲ ਰਹੇ ਹਾਂ ਰਸਤੇ ਦੇ ਵਿੱਚ, ਵੱਖ-ਵੱਖ ਤਰ੍ਹਾਂ ਦੇ ਪਹਾੜ ਪੱਥਰ ਦੇਖਣ ਨੂੰ ਮਿਲ ਰਹੇ ਨੇ। ਦੇਖੋ ਕਿਵੇਂ ਕੁਦਰਤੀ ਜਿਵੇਂ ਕਟਰ ਦੇ ਨਾਲ ਮਤਲਬ ਕਟਿੰਗ ਕੀਤੀ ਹੋਵੇ, ਉਵੇਂ ਸਾਲਾਂ ਬੱਧੀ ਸਾਲ ਕਿਵੇਂ ਕਟਿੰਗ ਕੀਤੀ ਹੋਈ ਹੈ। ਪਹਾੜਾਂ ਦੀਆਂ ਖੂਬਸੂਰਤੀਆਂ ਦੇ ਨਾਲ ਨਾਲ ਇੱਥੇ ਬਹੁਤ ਸਾਰੇ ਦਰਦਨਾਕ ਸੀਨ ਵੀ ਹਨ। ਇਹ ਦੇਖੋ, ਕੋਈ ਸਮਾਂ ਸੀ ਜਦੋਂ ਹਾਈਵੇ ਦੀ ਉਸਾਰੀ ਚੱਲ ਰਹੀ ਸੀ, ਪਰ ਪਹਾੜ ਗਿਰਨ ਦੇ ਕਾਰਨ ਮਸ਼ੀਨ ਸਾਰੀ ਵਿੱਚ ਹੀ ਨੱਪੀ ਗਈ। ਦੇਖ ਲਓ, ਮੈਂ ਇੱਥੇ ਪੁੱਛਿਆ ਬਾਈਆਂ ਨੂੰ, ਮੈਂ ਇੱਥੋਂ ਕੱਢੀ ਕਿਉਂ ਨਹੀਂ, ਕਿੰਨੇ ਸਾਲ ਹੋ ਗਏ? ਕਹਿੰਦੇ 2-3 ਸਾਲ ਹੋ ਗਏ। ਤੇ ਇੱਥੋਂ ਮਸ਼ੀਨ ਤਾਂ ਨਹੀਂ ਛੇੜੀ ਕਿਉਂਕਿ ਜਦੋਂ ਇਹ ਪਹਾੜ ਨੂੰ ਮਾੜਾ ਕੁ ਵੀ ਛੇੜਦੇ ਇੱਥੇ ਤੇ ਸਾਰਾ ਉੱਪਰੋਂ ਪਹਾੜ ਥੱਲੇ ਡਿੱਗਣ ਦਾ ਖਤਰਾ ਹੈ। ਪਹਾੜਾਂ ਦੇ ਵਿੱਚ ਤੁਹਾਨੂੰ ਇੱਕ ਚੀਜ਼ ਦਿਖਾਵਾਂ, ਇਹ ਦੇਖੋ ਸਾਹਮਣੇ ਗੁਰੂ ਕਾਸ਼ੀ ਯੂਨੀਵਰਸਿਟੀ ਤਲਵੰਡੀ ਸਾਬੋ ਬਠਿੰਡਾ। ਮੈਂ ਵੀ ਸੋਚਦਾ ਸੀ, ਮੈਂ ਯਾਰ ਇੰਨੀ ਕਸ਼ਮੀਰ ਦੀ ਐਡਮਿਸ਼ਨ ਕਿਵੇਂ ਆ ਇੱਥੇ? ਅੱਜ ਪਤਾ ਲੱਗਿਆ ਕਿ ਥਾਂ ਥਾਂ ਤੇ ਮਤਲਬ ਬੈਨਰ ਲੱਗੇ ਹੋਏ ਆ ਗੁਰੂ ਕਾਸ਼ੀ ਯੂਨੀਵਰਸਿਟੀ ਦੇ। ਸੱਚੀ 'ਚ ਬਹੁਤ ਖੁਸ਼ੀ ਹੁੰਦੀ ਹੈ ਮੰਨ ਲਓ ਕਿ ਤਲਵੰਡੀ ਸਾਬੋ ਦਾ ਨਾਮ ਦੇਖੋ ਕਿੱਥੇ ਦੇਖਣ ਨੂੰ ਮਿਲਿਆ। ਵਧ ਰਹੇ ਹਾਂ ਸਫ਼ਰ ਵੱਲ, ਬਣੇ ਰਹੋ ਨਾਲ।
क्या नाम है?
नाम बोल, नाम बोल।
नाम क्या है?
बोल नाम। उधर देख, चाचू बना रहे हैं।
ਕਿਹੜੀ ਕਲਾਸ ਪੜ੍ਹਦੀ ਹੈ?
ये इसी साल डाली फर्स्ट में।
ਅੱਛਾ ਅੱਛਾ। ਇਹ ਮਿਲਿਆ ਜੀ ਬੱਚਾ, ਬਹੁਤ ਪਿਆਰਾ ਹੈ। ਦੇਖੋ ਜੀ, ਹਰ ਜਗ੍ਹਾ ਕੁਦਰਤ ਨੂੰ ਅਪਣਾਇਆ ਗਿਆ ਹੈ। ਪੱਥਰਾਂ ਨੂੰ ਲੈ ਲੈ ਕੇ ਹੀ ਦੇਖੋ ਕਮਰੇ ਤਿਆਰ ਕੀਤੇ ਨੇ, ਕਿੱਡੇ ਸੋਹਣੇ ਲੱਗਦੇ ਪਏ ਨੇ। ਬਰੀਕ ਬਰੀਕ ਮੰਨ ਲਓ ਸਲੇਟਾਂ ਦੀਆਂ ਪੱਥਰਾਂ 'ਚ ਚਿਣ ਕੇ ਤੇ ਕਿੰਨਾ ਮਜ਼ਬੂਤ ਤੇ ਕਿੰਨਾ ਸੋਹਣਾ ਲੱਗ ਰਿਹਾ। ਉਹ ਦੇਖੋ ਸਾਹਮਣੇ ਘਰ ਕਿੰਨੀ ਚੋਟੀ ਤੇ, ਮਤਲਬ ਦੇਖਣ ਨੂੰ ਤਾਂ ਸਾਹਮਣੇ ਹੈ ਹਨਾ। ਮੈਂ ਬਾਈ ਤੋਂ ਪੁੱਛਿਆ ਸੀ ਕਿ ਦੇਖਣ ਨੂੰ ਤਾਂ ਸਾਹਮਣੇ ਲੱਗ ਰਿਹਾ, ਪਰ ਉਹ 9 ਕਿਲੋਮੀਟਰ ਤੇ ਹੈ। ਦੇਖ ਲਓ, ਉੱਥੇ ਜਾਣਾ ਆਪਾਂ ਜੇ ਅਗਰ, ਪੂਰਾ 9 ਕਿਲੋਮੀਟਰ ਹੈ। ਸਵੇਰ ਦੇ 6 ਵਜੇ ਤੋਂ ਚੱਲੇ ਆ, 4:30 ਹੋ ਗਏ। ਸਫ਼ਰ ਅੱਜ ਦਾ ਮੁੱਕਣ 'ਚ ਹੀ ਨਹੀਂ ਆਉਂਦਾ ਪਿਆ। ਤੇ ਮੈਂ ਕਰਾਂ ਚਾਰਜ ਹੋ ਜਾਈਏ ਥੋੜਾ ਕੁਛ ਖਾ ਪੀ ਕੇ। ਹੁਣ ਆਪਾਂ ਰੁਕੇ ਹਾਂ ਜੀ ਪੰਜਾਬੀ ਵੈਸ਼ਨੂੰ ਢਾਬੇ ਤੇ, ਖਾਂਦੇ ਹਾਂ ਕੁਛ ਨਾ ਕੁਛ। ਆਪਾਂ ਫਿਲਹਾਲ ਖੜੇ ਹਾਂ ਜੀ ਜੰਮੂ 'ਚ। ਉਹ ਸਾਹਮਣੇ ਵਾਲੀਆਂ ਪਹਾੜੀਆਂ ਨੇ ਜੋ, ਉਹ ਹਨ ਜੰਮੂ ਕਸ਼ਮੀਰ ਦਾ ਬਾਰਡਰ। ਉਹ ਪਹਾੜੀਆਂ ਕ੍ਰਾਸ ਕਰਦੇ ਸਾਰ ਹੀ ਕਸ਼ਮੀਰ ਦੀ ਹੱਦ ਸ਼ੁਰੂ ਹੋ ਜਾਂਦੀ ਹੈ।